ਪੱਤਰਕਾਰ ਸ਼ੰਭੂ ਭਾਈ, ਕੀ ਹਾਲ ਹੈ?
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਪੱਤਰਕਾਰ ਪ੍ਰੈਸ ਤੋਂ ਬਾਈ,
ਆਓ ਜੀ, ਆਓ। ਆਜੋ ਜੀ, ਆਜੋ, ਆਜੋ ਤੁਸੀਂ ਵੀ।
ਉਹ ਪ੍ਰਧਾਨ ਜੀ ਕਿੱਥੇ?
ਆ ਰਹੇ, ਆ ਰਹੇ, ਆ ਰਹੇ। ਚਲੋ ਆ ਜਾਓ, ਆ ਜਾਓ।
ਉਹ ਪ੍ਰੈਸ ਤੋਂ ਆ ਭਰਾ ਜੀ, ਮੈਨੂੰ ਕਾਹਨੂੰ ਲੈ ਕੇ ਜਾਣਾ? ਕਿੰਨੇ ਜਣੇ ਤੁਸੀਂ ਜੁੜੇ ਹੋ ਯਾਰ? ਤੂੰ ਗੱਲ ਕਿਉਂ ਨਹੀਂ ਕਰਦੇ?
ਗੱਲ ਹੁਣ ਕਰੀ ਦਾ ਹੋਰ ਕੀ ਗੱਲ।
ਪੱਤਰਕਾਰ ਆ ਬਾਈ ਜੀ, ਪ੍ਰੈਸ sangha sangha. ਕੀ ਹਾਲ? ਕੋਈ ਨਾ, ਕੋਈ ਨਾ, ਮੈਂ ਵੀਡੀਓ ਤੋਂ ਬਣਾਉਣਾ। ਮੇਰੀ ਜੁੱਤੀ ਲੈ ਗਈ ਬਾਈ।
ਇਧਰ ਆ ਯਾਰ ਮਾੜਾ।
ਬੰਦ ਕਰ ਯਾਰ ਬਾਈ, ਪ੍ਰੈਸ ਤੋਂ ਆ ਯਾਰ ਐਂ ਤਾਂ।
ਸਾਨੂੰ ਸਿਵਲ ਵਾਲਾ ਲੱਗਦਾ, ਪਿੱਛੇ ਹੋ ਜਾ ਗੁਰੂਆ ਜਾਂ।
ਕੋਈ ਨਾ, ਕੋਈ ਨਾ ਬਾਈ, ਮੈਨੂੰ ਨਾ ਫੜ ਲਈ ਹੈ, ਮਾੜੀ ਬਣਾ ਲੈਂਦੇ। ਹੋਰ, ਮੈਂ ਇੰਨੇ ਦੂਰੋਂ ਆਇਆ ਬਾਈ ਚੱਲ ਕੇ।
ਕੇਂਦਰ ਸਰਕਾਰ ਮੁਰਦਾਬਾਦ। ਲਓ ਵੀ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਚਲੋ ਚਲੋ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਮੁਰਦਾਬਾਦ। ਪੁਲਿਸ ਜਬਰ ਮੁਰਦਾਬਾਦ।
ਚਲੋ ਚਲੋ, ਆਪਣੇ
ਭਾਰਤੀ ਕਿਸਾਨ ਕ੍ਰਾਂਤੀਕਾਰੀ ਜਿੰਦਾਬਾਦ।
ਚਲੋ ਚਲੋ।
ਪੁਲਿਸ ਦੀ ਧੱਕੇਸ਼ਾਹੀ ਮੁਰਦਾਬਾਦ।
ਚਲੋ, ਦੋ ਚਾਰ ਮੁੰਡੇ ਬਹਿ ਜਾਓ। ਨਹੀਂ ਨਹੀਂ, ਪਿਛਲੀ ਵਾਰੀ ਕੋਈ ਨਹੀਂ ਹੈਗਾ। ਆਹ ਖੋਲ ਲਈ ਹੋਵੇ, ਦੋ ਪਿੱਛੇ ਹੋ ਜਾਓ। 2 ਮਿੰਟ।
Sorry madam.
ਚਲੋ ਚਲੋ, ਹੋਰ ਲੈ ਲਓ ਹੋਰ। ਚਲੋ।
ਗੱਡੀ ਦੀ ਚਾਬੀ।
ਆਪਣੀ ਕੈਨ ਸੀਟਾਂ ਪਈਆਂ।
ਪ੍ਰਸ਼ਾਸਨ ਮੁਰਦਾਬਾਦ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ ਤੇ ਤੁਸੀਂ ਕਿਹੜੀ ਯੂਨੀਅਨ?
ਮੇਰਾ ਨਾਮ ਗੁਰਦੇਵ ਸਿੰਘ ਸ਼ਾਹਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ 3 ਘੰਟਿਆਂ ਦਾ ਰੇਲ ਰੋਕੂ, 2 ਘੰਟਿਆਂ ਦਾ ਰੇਲ ਰੋਕੂ ਸੀਗਾ, 1 ਵਜੇ ਤੋਂ ਲੈ ਕੇ 3 ਵਜੇ ਤੱਕ। ਔਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਿਹੜਾ ਸਰਕਾਰ ਆ, ਉਹ ਬਖਲੌੜ ਦੇ ਵਿੱਚ ਆ ਕੇ ਕਿਸਾਨ ਆਗੂਆਂ ਦੇ ਘਰੇ 3 ਵਜੇ ਤੋਂ ਛਾਪਾਮਾਰੀ ਕਰ ਰਹੀ ਆ ਔਰ ਕਈ ਕਿਸਾਨ ਹੈ ਜਿਹੜੇ ਸਾਡੇ ਉਹ ਡਿਟੇਨ ਕੀਤੇ ਗਏ ਆ ਔਰ ਗੁਰਦੁਆਰਾ ਸਾਹਿਬ ਅੱਗੋਂ ਵੀ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਚੁੱਕ ਕੇ ਪੁਲਿਸ ਬੱਸਾਂ 'ਚੋਂ ਬਿਠਾ ਕੇ ਉਹ ਸਦਰ ਥਾਣਾ ਲਿਜਾਇਆ ਗਿਆ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ ਕਿ ਜਿਹੜੇ ਚਿੱਪ ਵਾਲੇ ਮੀਟਰ ਆ ਉਹ ਅਸੀਂ ਨਹੀਂ ਲੱਗਣ ਦੇਣੇ ਪਿੰਡਾਂ ਦੇ ਵਿੱਚ, ਕਿਉਂਕਿ ਉਹ ਸਾਡੀ ਮੌਤ ਦੇ ਵਾਰੰਟ ਨੇ। ਔਰ ਜਿਹੜਾ ਸਾਡਾ ਪਹਿਲਾ ਪੰਜਾਬ ਰਾਜ ਬਿਜਲੀ ਬੋਰਡ ਆ 1948 ਵਾਲਾ, ਉਹ ਸਾਡਾ ਬਹਾਲ ਕੀਤਾ ਜਾਵੇ ਔਰ ਬਿਜਲੀ ਸੋਧ ਬਿੱਲ 2025 ਆ ਉਹ ਰੱਦ ਕੀਤਾ ਜਾਵੇ। ਅਮਰੀਕਾ ਦੇ ਨਾਲ ਜਿਹੜਾ ਭਾਰਤ ਸਮਝੌਤਾ ਕਰ ਰਿਹਾ ਵਾ ਉਹਨੂੰ ਰੱਦ ਕੀਤਾ ਜਾਵੇ। ਇਹ ਮੰਗਾਂ ਲੈ ਕੇ ਅਸੀਂ ਰੇਲਵੇ ਸਟੇਸ਼ਨ ਜਾ ਰਹੇ ਹਾਂ।
ਸਰ, ਅੱਜ ਪੁਲਿਸ, ਜਿਵੇਂ ਪੁਲਿਸ ਨੇ ਇੰਨੇ ਬੈਰੀਕੇਡ ਲਾਏ ਆ, ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਟ੍ਰੇਨਾਂ ਰੋਕਣ ਨੂੰ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਲਾ ਕੇ ਜੋ ਅਗਲਾ ਤਿੱਖਾ ਸੰਘਰਸ਼ ਕਰਾਂਗੇ ਔਰ ਹੁਣ ਅਸੀਂ ਉੱਥੇ ਰੇਲਾਂ ਦੇ ਸਟੇਸ਼ਨ ਨੂੰ ਵਧਾਂਗੇ, ਜਾਵਾਂਗੇ ਜੀ। ਆ ਜਾਓ ਵੀ, ਇੱਕ ਮਿੰਟ ਆ ਜਾਓ।
ਬੱਸ ਦੇ ਵਿੱਚ ਪ੍ਰਸ਼ਾਸਨ।
ਮੋਗਾ ਤੋਂ ਰਿਪੋਰਟਰ ਹੈਪੀ ਦਾ।
ਇੱਕ ਬੱਸ ਮੇਰੀ ਆਈ ਜਾਂਦੀ ਉੱਥੋਂ।
ਮੋਗੇ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਹਾਏ ਹਾਏ! ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਪਰ ਇਹ ਮੋਗੇ ਦਾ ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਆਪਦੇ ਹੱਕ ਦੀ ਆਵਾਜ਼ ਨਹੀਂ ਸੁਣਨ ਦੇ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਸਰਕਾਰੀ ਕੁੱਤੇ। ਇਹ ਸਰਕਾਰਾਂ ਚਾਹੁੰਦੇ ਕਿ ਮੰਗਾਂ ਸਾਡੀਆਂ ਨਹੀਂ ਹੈ, ਪੂਰੇ ਦੇਸ਼ ਦੀਆਂ ਮੰਗਾਂ ਹੈ। ਸਾਰੇ ਦੇਸ਼ ਦੀਆਂ ਮੰਗਾਂ ਨੂੰ ਇਹ ਠੁਕਰਾ ਰਿਹਾ, ਕਿਉਂਕਿ ਭਗਵੰਤ ਮਾਨ ਸਰਕਾਰ ਦੀ ਆਹ ਪਹਿਲੀ ਤੇ ਅਖੀਰਲੀ ਸਰਕਾਰ ਹੈ। ਅਸੀਂ ਚੇਤਾਵਨੀ ਦੇਣਾ ਚਾਹੁੰਦੇ ਭਗਵੰਤ ਮਾਨ ਨੂੰ ਕਿ ਦੁਬਾਰਾ ਮੁੜਦੀ ਵਾਰ ਤੂੰ ਪਿੰਡਾਂ 'ਚ ਆ, ਤੇਰੇ ਪਾਥੀਆਂ ਤੇ ਪੱਥਰ ਵੱਜਿਆ ਕਰਨਗੇ। ਤੂੰ ਪਿੰਡਾਂ 'ਚ ਵੜ ਕੇ ਦਿਖਾਈਂ। ਇਹ ਜਿੰਨੇ ਪੁਲਿਸ ਪ੍ਰਸ਼ਾਸਨ ਹੈ ਮੋਗੇ ਦਾ, ਸਾਰਾ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ, ਕਿਉਂਕਿ ਗੁਰਦੁਆਰੇ ਦੇ ਅੰਦਰ ਇਹਨਾਂ ਪੁਲਿਸ ਪ੍ਰਸ਼ਾਸਨ ਨੇ ਛਾਉਣੀ ਨੂੰ ਤਬਦੀਲ ਕੀਤਾ ਹੋਇਆ। ਇੱਥੇ ਮੋਗੇ ਦਾ ਪੂਰਾ ਪੁਲਿਸ ਪ੍ਰਸ਼ਾਸਨ ਇਹ ਕਿਸਾਨਾਂ ਤੇ ਧੱਕਾ ਕਰ ਰਿਹਾ। ਇਹ ਚੱਪਲ ਕਿਸੇ ਦੇ ਹੱਥ ਨਹੀਂ ਲੱਗਣ ਦੇਣਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ!
ਲਗਨ ਆਪਣੀ ਫੋਰਸ ਇਕੱਠੀ ਕਰ ਲਈ। ਰਿਜ਼ਰਵ ਨੰਬਰ 1 ਆ ਜਾਓ ਸਾਰੇ ਅੰਦਰ। ਚਲੋ ਅੰਦਰ ਆਇਓ। ਰਿਜ਼ਰਵ ਨੰਬਰ 1, ਇੱਕ ਨੰਬਰ ਰਿਜ਼ਰਵ ਆਓ ਸਾਰੇ।
ਕਿਹੜਾ?